ਸੜਕ ਵਿਚਾਲੇ ਚੱਲਿਆ ਖੂਨੀ ਖੇਡ, ਵੱਢ ਦਿੱਤਾ ਸਰੇ ਬਾਜ਼ਾਰ ਮਾਪਿਆਂ ਦਾ ਸੋਹਣਾ ਸੁਨੱਖਾ ਪੁੱਤ। ਬੱਚੇ ਦੀ ਲਾਸ਼ ਵੇਖ ਦਾਦੀ ਨੂੰ ਪੈ ਰਹੀਆਂ ਨੇ ਦੰਦਲਾਂ।
ਓਏ ਰੱਬਾ, ਪੁਲਿਸ ਵਾਲਿਆਂ ਨੇ ਕੁਝ ਨਹੀਂ ਕਰਿਆ। ਆ ਪੁਲਿਸ ਵਾਲਿਆਂ ਨੇ ਵੀ ਪੈਸੇ ਖਾ ਲਏ। ਓਏ ਰੱਬਾ, ਹੁਣ ਅਸੀਂ ਵੀ ਇਹੀ ਮਰਾਂਗੇ, ਇਹੀ ਮਰਾਂਗੇ ਅਸੀਂ। ਅਸੀਂ ਵੀ ਇਹੀ ਮਰਾਂਗੇ ਜੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਨਾ ਦਿੱਤੀ। ਅਸੀਂ ਵੀ ਇਹੀ ਮਰਾਂਗੇ। ਆ ਸਾਡਾ ਜਵਾਨ ਬੱਚਾ ਖੋਹ ਲਿਆ ਓਏ। ਕਾਤਲਾਂ ਨੇ ਸਾਡਾ ਜਵਾਨ ਬੱਚਾ ਖੋਹ ਲਿਆ। ਓਏ ਸਾਡਾ ਬੱਚਾ।
ਇੱਕ ਦੇ ਦੁੱਖ 'ਚ ਦੁੱਖ ਮੇਰੇ ਤੋਂ ਸਾਡੇ ਤੋਂ ਵੱਧ।
ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਅਸੀਂ ਬੱਚੇ ਨੂੰ ਦਾਗ ਜਦ ਲਾਵਾਂਗੇ ਜਦ ਉਹ ਚਾਰੋਂ ਪੰਜੋਂ ਬੰਦੇ ਦੇਖੋ ਸਰ, ਇਹ ਸਾਡੀ ਬੇਨਤੀ ਹੈ, ਠੀਕ ਹੈ ਜੀ।
ਹਾਂ, ਅੱਛਾ ਪਤਾ ਲਾਵਾਂਗੇ, ਦਾਗ ਨਹੀਂ ਲਾਵਾਂਗੇ।
ਬਾਕੀ ਸਾਡਾ ਸਾਰਿਆਂ ਦਾ ਸਹਿਯੋਗ ਹੈ ਤੁਹਾਡੇ ਨਾਲ, ਪੁਲਿਸ ਪ੍ਰਸ਼ਾਸਨ, ਪਰ ਤੁਸੀਂ ਵੀ ਸਾਨੂੰ ਕਰੋ। ਹਾਂਜੀ, ਅਸੀਂ ਬਸ ਦਾਗ ਜਦ ਹੀ ਲਾਵਾਂਗੇ।
ਦਾਗ ਅਸੀਂ
ਦਾਗ ਜਦ ਹੀ ਲੱਗੂਗਾ ਜੀ। ਹਾਂ, ਹਾਂਜੀ।
ਤਾਂ ਹੀ ਮੈਂ ਉਦੋਂ ਵੀ ਨਾਲ ਦੀ ਨਾਲ ਤੁਹਾਨੂੰ ਫੋਨ ਕਰਦਾ ਰਿਹਾ, ਕਦੇ ਜੀਪ ਰੇਡ ਕਰਾ, ਕਦੇ ਕਿਸੇ ਤਰ੍ਹਾਂ। ਉਹ ਜਿਹੜਾ ਇੱਕ ਫੜਿਆ ਗਿਆ ਸੀ, ਇਹ ਜਿਹੜਾ ਬੰਦਾ ਹੁਣ ਇੱਕ ਵਾਰ ਘਰੋਂ ਭੱਜ ਗਿਆ, ਉਹ 35 ਕੁ ਬੰਦੇ ਕਈ ਸਾਲਾਂ ਨੂੰ ਭਗੌੜੇ ਹੁੰਦੇ ਆ। ਉਹਨਾਂ ਨੇ ਹਿੰਮਤ ਮਾਰ ਕੇ ਫੜਿਆ। ਬਾਕੀ ਵੀ ਸਾਰਾ ਅਸੀਂ ਬੈਠੇ ਹਾਂ, ਸਾਹਿਬ ਨੂੰ ਬੈਠੇ ਹਾਂ, ਤੁਹਾਨੂੰ ਵੀ ਸਾਰਿਆਂ
ਕੀ ਨਾਮ ਹੈ ਜੀ?
ਮੇਰਾ ਨਾਮ ਚਰਨਦਾਸ ਹੈ।
ਚੰਦ ਜੀ, ਕਿੱਥੇ ਰਹਿੰਦੇ ਹੋ?
ਨਿਊ ਮੋਤੀ ਬਾਗ ਅਮਰਦਰਸ਼ਨ ਕਲੋਨੀ।
ਕੀ ਮਾਮਲਾ ਕੀ ਹੈ ਜਿਹੜਾ ਮੁੰਡੇ ਦੀ ਮੌਤ ਹੋਈ ਹੈ, ਮਾਮਲਾ ਕੀ ਹੈ?
ਮਾਮਲਾ ਕੀ ਹੈ ਜੀ, ਮੁੰਡੇ ਨੂੰ ਰਾਤ ਨੂੰ ਫੋਨ ਤੇ ਬੁਲਾਇਆ ਜੀ ਤੇ ਪੰਜ ਛੇ ਮੁੰਡੇ ਸੀਗੇ ਉਹ ਤੇ ਹਮਲਾ ਕਰਕੇ ਕੁੱਟ ਮਾਰ ਕੇ ਸਿੱਟ ਗਏ।
ਕਦ ਬੁਲਾਇਆ ਸੀ ਤੇ ਕਿੱਥੇ ਬੁਲਾਇਆ ਸੀ ਇਹਨੂੰ?
ਇਹ ਸਰ ਮੈਨੂੰ ਤਾਂ
ਮਹੀਨੇ ਦੀ 8 ਤਰੀਕ ਨੂੰ।
ਇਹ 10 ਤਰੀਕ ਨੂੰ, ਮਤਲਬ ਕਿ ਜਿਹੜੀ 10 ਤਰੀਕ ਆਣੀ ਹੈ, 3 ਮਹੀਨੇ ਹੋ ਜਾਣਾ ਜੀ।
ਕੌਣ ਸੀ ਬੰਦੇ ਜਿਨ੍ਹਾਂ ਨੇ ਹਮਲਾ ਕੀਤਾ?
ਸਰ, ਪਤਾ ਨਹੀਂ ਜੀ ਮੈਨੂੰ ਕੌਣ ਸੀਗੇ ਕੌਣ ਨਹੀਂ, ਦਾਰੂ ਕੁੱਟਾਂ ਦੇ ਸੀਗੇ, ਨਹੀਂ ਜਾਣਦੇ।
ਸਾਨੂੰ ਚੈਨ
ਮਾਤਾ ਜੀ, ਕੀ ਨਾਮ ਹੈ?
ਓਏ।
ਕੀ ਨਾਮ ਹੈ?
ਆ ਮੇਰਾ ਨਾਮ ਕਲਾਵਤੀ ਹੈ।
ਤੇ ਕੀ ਮਾਮਲਾ ਕੀ ਹੈ? ਤੁਹਾਡਾ ਕੀ ਲੱਗਦਾ ਸੀ?
ਹੈ, ਮੇਰਾ ਪੋਤਾ ਸੀ ਓਏ, ਮੇਰੀ ਜਾਨ ਸੀ।
ਮਾਮਲਾ ਕੀ ਸੀ?
ਓਏ ਮਾਂ, ਕਿੱਥੇ ਬੱਚੇ ਬੱਚੇ ਲੜ ਪਏ ਸੀ, ਕਿੱਥੇ ਵੋਟਾਂ ਪੈ ਰਹੀਆਂ ਸੀ, ਜਦ ਕਿਸੇ ਦੇ ਹੱਥੋਂ ਕਿਸੇ ਨੂੰ ਕੋਈ ਲੱਗੀ ਹੋਗੀ ਸੱਟ ਸੁੱਟ, ਉਹਦੇ ਕੋਲ ਬੰਦੇ ਗਏ, ਭਾਈ ਰਾਜੀਨਾਮਾ ਕਰ ਲੈ ਜਾਂ ਨਾਮ ਲਿਖਾ ਦੇ ਕਿਸੇ ਦਾ। ਕੋਈ ਨਾਮ ਨਹੀਂ ਲਿਖਾਇਆ ਤਾਂ ਕਹਿੰਦਾ ਸਭ ਬਦਲਾ ਲੈਣਾ। ਉਹ ਬਦਲਾ ਮੇਰੇ ਪੋਤੇ ਨਾਲ ਲੈ ਲਿਆ ਓਏ। ਆ ਕੰਜਰਾ ਛੇ ਜਣਿਆਂ ਨੇ ਰਲ ਕੇ।
ਕੌਣ ਸੀ, ਨਾਮ ਦੱਸੋ।
ਉਹ ਇੱਕ ਤਾਂ ਵਿਕਰਮ ਦਾ ਮੁੰਡਾ, ਇੱਕ ਉਹਦੇ ਭਾਈ ਦਾ ਮੁੰਡਾ, ਬਾਕੀ ਉਹਨਾਂ ਦਾ ਪਤਾ, ਪੱਪੂ ਦਾ ਮੁੰਡਾ ਸੀ।
ਇਹ ਸਾਰੇ ਕਿੱਥੇ ਰਹਿਣ ਵਾਲੇ ਆ?
ਇਹ ਦਾਰਕੁੱਟਿਆਂ 'ਚ ਰਹਿੰਦੇ ਸਾਰੇ।
ਕਾਰਨ ਕੀ ਹੈ ਤੁਹਾਡੇ ਮੁੰਡੇ ਨੂੰ, ਤੁਹਾਡੇ ਪੋਤੇ ਨੂੰ ਕਿਉਂ ਟਾਰਗੇਟ ਕੀਤਾ ਗਿਆ?
ਸਾਨੂੰ ਕੋਈ ਪਤਾ ਨਹੀਂ ਕਾਰਨ ਦਾ, ਉਹਨਾਂ ਨੂੰ ਪਤਾ ਹੈ।
ਕਦ ਹਮਲਾ ਕੀਤਾ ਸੀ ਇਹਨਾਂ ਨੇ?
ਉਹ ਸੀ ਕਿਹੜੀ ਤਾਰੀਖ ਸੀ?
ਮਹੀਨੇ ਦੀ 10।
ਪੰਜਵੇਂ ਮਹੀਨੇ ਦੀ 10 ਤਾਰੀਖ ਸੀ।
ਤੇ ਹੁਣ ਇਹ ਹਸਪੀਟਲ ਵੀ ਸੀ, ਰਜਿੰਦਰਾ ਸੀ?
ਰਜਿੰਦਰਾ ਚ ਸੀ।
ਛੁੱਟੀ ਕਰਦੇ।
ਉਹ ਨਾਮ ਲੈ ਜੋ ਕਾਤੇ ਪਿਆ ਸੀ।
ਤੇ ਅੱਜ ਮੌਤ ਕਿੰਨੇ ਵਜੇ ਹੋਈ ਹੈ ਜੀ?
ਸਵੇਰੇ 7:30 ਵਜੇ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜਿਵੇਂ ਸਾਡਾ ਬੱਚਾ ਮਰ ਗਿਆ ਸੀ, ਤੜਫ ਰਹੇ ਹਾਂ, ਐਵੇਂ ਉਹਨਾਂ ਦੇ ਮਾਂ ਬਾਪ ਵੀ
ਉਹ ਵੀ ਮਰਨ। ਸਜ਼ਾ, ਫਾਂਸੀ ਹੋਵੇ।
ਜਿਵੇਂ ਮੈਂ ਤੜਫਦੀ ਹਾਂ, ਉਹ ਵੀ ਐਵੇਂ ਤੜਫਦੇ ਨੇ। ਉਹ ਵੀ ਐਵੇਂ ਪਿੱਟਣ।
ਉਹ ਵੀ ਮਰਨ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਪੂਨਮ ਆ ਜੀ।
ਪੂਨਮ ਜੀ, ਕਿੱਥੇ ਰਹਿੰਦੇ ਹੋ?
ਅਸੀਂ
ਮੈਂ ਤਾਂ ਇਹੀ ਚਾਹੁੰਦੀ ਹਾਂ
ਇਹ ਮੁੰਡਾ ਕੌਣ ਹੈ ਤੁਹਾਡਾ?
ਇਹ ਮੇਰਾ ਭਤੀਜਾ ਜੀ।
ਰੱਬਾ।
ਕਾਰਨ ਕੀ ਸੀ ਇਹਦੇ ਉੱਤੇ ਹਮਲਾ ਕਰਨ ਦਾ?
ਉਹਨਾਂ ਨੇ ਦੁਸ਼ਮਣੀ ਕੱਢੀ ਆ ਉਹਦੇ ਨਾਲ ਜੀ। ਉਹ ਚੈਲੰਜ ਦਿੰਦੇ ਸੀ ਉਹਨੂੰ, ਲੰਘਦੇ ਵੜਦੇ ਨੂੰ ਟੌਰਚਰ ਕਰਦੇ ਸੀ ਉਹ ਵੀ ਤੈਨੂੰ ਛੋਟੇ ਅਸੀਂ ਮਾਰਨਾ ਹੀ ਮਾਰਨਾ।
ਹਾਏ ਹਾਏ,
ਅੰਕਿਤ ਨੂੰ ਜਾਣਦੇ ਸੀ ਉਹ?
ਅੰਕਿਤ ਨੂੰ ਹਾਂਜੀ ਜਾਣਦੇ
ਜਾਣਦੇ ਸੀ?
ਜਾਣਦੇ ਸੀ,
ਜਾਣਦੇ ਸੀ ਜੀ।
ਪਹਿਲਾਂ ਵੀ ਲੜਾਈ ਹੋਈ ਸੀ ਇਹਨਾਂ ਦੀ?
ਹਾਂਜੀ, ਮਾੜੀ ਮੋਟੀ ਹੋਈ ਸੀ, ਬੱਚਿਆਂ ਦੀ ਹੋ ਜਾਂਦੀ ਹੈ, ਪਰ ਉਹਨਾਂ ਨੇ ਜਾਨ ਤੋਂ ਹੀ ਮਾਰ ਕੇ ਸੁੱਟਿਆ ਸੀ।
ਪਹਿਲਾਂ ਵੀ ਸੀ।
3 ਮਹੀਨੇ ਕੋਮਾ ਚ ਰਿਹਾ।
ਕਦੋਂ ਕਦੋਂ ਕੁੱਟਿਆ ਸੀ, ਕਿਹੜੀ ਡੇਟ ਨੂੰ?
ਪੰਜਵੇਂ ਮਹੀਨੇ ਦੀ 10 ਤਰੀਕ ਨੂੰ ਰਾਤ ਨੂੰ।
ਤੇ ਹਸਪੀਟਲ ਵਿੱਚ ਹੀ ਰਿਹਾ ਹੈ?
ਹਾਂਜੀ, ਹਸਪੀਟਲ ਚ ਰਹੇ।
ਮੌਤ ਕਿੱਦਾਂ ਹੋਈ ਦੀ ਅੱਜ?
ਮੌਤ ਅੱਜ ਹੋਈ ਹੈ ਜੀ ਸਵੇਰੇ ਦੀ।
ਜ਼ਿਆਦਾ, ਬਹੁਤ ਜ਼ਿਆਦਾ ਸੀ?
ਇਹ ਤਾਂ
ਹਾਂਜੀ, ਬਹੁਤ ਜ਼ਿਆਦਾ।
ਕਿੰਨੀਆਂ ਸੱਟਾਂ ਲੱਗੀਆਂ ਸੀ?
ਇਹਦੇ ਸਿਰ 'ਚ ਸੱਟਾਂ ਸੀ ਜੀ, ਸਿਰ ਦੀ ਹੱਡੀਆਂ ਤੋੜ ਰੱਖੀਆਂ ਸੀ, ਟੈਲਾਂ ਨਾਲ ਹਮਲੇ ਕਰੇ। ਉਹ ਕਹਿੰਦੇ ਅਸੀਂ ਰਾੜਾਂ ਨਾਲ ਕੁੱਟ ਕੇ ਆਏ ਆ ਮੁੰਡੇ ਨੂੰ।
ਕਿਤਨੇ ਲੋਕ ਸੀ, ਕਿਤਨੇ ਲੋਕ ਸੀ ਉਹ?
ਚਾਰ ਪੰਜ ਮੁੰਡੇ ਸੀ ਜੀ ਉਹ।
ਉਹ ਪਿੰਡ ਦੇ ਤੁਹਾਡੇ ਉਹਦੇ ਨਾਲ ਦੇ?
ਪਰਲੀਦਾਰ ਕੁੱਟੀਆਂ ਦੇ ਜੀ ਉਹ।
ਤੇ ਤੁਹਾਡਾ ਮੁੰਡਾ ਕਿੱਥੇ ਰਹਿੰਦਾ ਸੀ ਅੰਕਿਤ?
ਇਹ ਅਮਰਦਰਸ਼ਨ ਕਲੋਨੀ 'ਚ।
ਤੇ ਪੁਲਿਸ ਨੇ ਕਾਰਵਾਈ ਕੀਤੀ?
ਕੁਛ ਨਹੀਂ ਕੀਤੀ ਜੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਾਡੇ ਪੈਰ ਦੁਖਣ ਲੱਗੇ ਥਾਣੇ ਚੌਕੀਆਂ ਤੋਂ ਜਾ ਜਾ ਕੇ, ਸਾਡੀ ਕੋਈ ਸੁਣਾਈ ਨਹੀਂ।
ਪੁਲਿਸ ਤਾਂ ਐਵੇਂ ਹੋ ਗਈ ਜਿਸ ਤਰ੍ਹਾਂ
ਕੀ ਕਹਿੰਦੇ ਪੁਲਿਸ, ਕੀ ਕਹਿੰਦੀ ਪੁਲਿਸ, ਕੀ ਕਹਿੰਦੀ?
ਪੁਲਿਸ ਵਾਲੇ ਕਹਿੰਦੇ ਅਸੀਂ ਫੜਾਂਗੇ, ਅਸੀਂ ਫੜਾਂਗੇ, ਕੋਈ ਨਹੀਂ ਫੜਿਆ ਕਿਸੇ ਨੂੰ।
ਭੱਜੇ ਹੋਏ ਨੇ ਜੀ ਕਹਿੰਦੇ।
ਉਹ ਮੁੰਡਾ ਇੱਕ ਹਾਜ਼ਰ ਹੋਇਆ ਆਪਣੇ ਆਪ ਆ ਕੇ, ਪੁਲਿਸ ਵਾਲਿਆਂ ਨੇ ਨਹੀਂ ਫੜਿਆ ਉਹਨੂੰ।
ਦੁਨੀਆ ਥੱਪੜ ਮਾਰਦੀ ਹੈ, ਉਹਨੂੰ ਨਹੀਂ ਛੱਡਦੇ ਮਹਾਰਾਜ।
ਪੁਲਿਸ ਵਾਲੇ ਪੁਲਿਸ ਵਾਲੇ ਪੈਸੇ ਖਾਂਦੇ ਸੀ।
ਪੋਸਟਮਾਰਟਮ ਕਰਾ ਰਹੇ ਹੋ ਹੁਣ ਤੁਸੀਂ?
ਹਾਂਜੀ, ਹੁਣ ਪੋਸਟਮਾਰਟਮ। ਹੁਣ ਪੁਲਿਸ ਵਾਲਾ ਪਤਾ ਕੀ ਕਹਿੰਦਾ, ਤੁਸੀਂ ਹਸਪਤਾਲ ਚਲੇ ਜਾਓ ਰਜਿੰਦਰਾ ਤੇ ਉਹਨਾਂ ਨੂੰ ਪਾੜ ਕੇ ਸੁੱਟ ਦੇਣਗੇ, ਪੋਸਟਮਾਰਟਮ ਕਰ ਦੇਣਗੇ। ਹੁਣ ਕੀ ਕਰਨਗੇ ਇਹ?
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਸਾਨੂੰ ਫਾਂਸੀ ਚਾਹੀਦੀ ਆ। ਉਹ ਵੀ ਮਰਨੇ ਚਾਹੀਦੇ ਨੇ ਮੁੰਡੇ। ਸਾਡਾ ਮੁੰਡਾ ਮਰ ਗਿਆ ਨਾ, ਉਹ ਵੀ ਮਰਨੇ ਚਾਹੀਦਾ, ਨਹੀਂ ਅਸੀਂ ਆਪ ਮਰਾਂਗੇ, ਅਸੀਂ ਮਰੇ ਪਏ ਆ।
ਇਹ ਅੰਕਿਤ ਦੇ ਕਿੰਨੇ ਭਰਾ ਭੈਣ ਸੀ?
ਇਹ ਤਿੰਨ ਨੇ ਜੀ, ਇੱਕ ਭੈਣ ਆ, ਦੋ ਭਾਈ ਨੇ।
ਵਿਆਹੇ ਆ ਬਾਕੀ?
ਨਾ, ਕੁਆਰਾ ਜੀ, ਇਹ ਛੋਟਾ ਸਭ ਤੋਂ।
ਮਾਂ ਸਰ ਮਾਂ ਸੁਣ ਕੇ।
ਭਾਜੀ, ਅੰਕਿਤ ਨਾਮ ਦਾ ਮੁੰਡੇ ਦੀ ਅੱਜ ਮੌਤ ਹੋਈ ਹੈ, ਮਾਮਲਾ ਕੀ ਸੀ ਤੇ ਕਦ ਲੜਾਈ ਹੋਈ ਸੀ ਇਹ?
ਮਿਤੀ 10/5/2025 ਨੂੰ ਰਗਮਾਰਾ ਪੁਲੀ ਲੋਅਰ ਮਾਲ ਰੋਡ ਪਟਿਆਲਾ ਵਿਖੇ ਅੰਕਿਤ ਕੁਮਾਰ ਪੁੱਤਰ ਚਰਨਦਾਸ ਅਤੇ ਇਹਦਾ ਦੋਸਤ ਹਰਜੋਤ ਸਿੰਘ ਵਾਸੀਆਂ ਨੂੰ ਦਾਰੂ ਕੁਟੀਆ ਤੇ ਉੱਥੇ ਝਗੜਾ ਹੋਇਆ ਸੀ। ਇਹਨਾਂ ਦੇ ਨਾਲ ਦੋ ਮੁੰਡੇ ਝਗੜਾ ਕੀਤਾ ਸੀ, ਆਕਾਸ਼ ਕੁਮਾਰ ਬੁੱਢਲਾ ਤੇ ਸਾਨੂੰ ਪੱਪੂ ਵਾਸੀ ਅਮਰਦਰਸ਼ਨ ਕਲੋਨੀ ਪਟਿਆਲਾ ਦਾਰੂ ਕੁਟੀਆ। ਇਹਨਾਂ ਨੇ ਝਗੜਾ ਕਰਕੇ ਪੰਜ ਦੋਸ਼ੀ ਸੀ ਇਹ, ਇਹਨਾਂ ਨੇ ਸੱਟਾਂ ਮਾਰੀ ਸੀ ਇਹਦੇ, ਜਿਸ ਦੇ ਆਧਾਰ ਤੇ ਅਸੀਂ ਮੁਕੱਦਮਾ ਨੰਬਰ 101 ਮਿਤੀ 12/5/2025 ਮਾਰਨ ਦੀ ਨੀਅਤ ਨਾਲ ਧਾਰਾ 110 ਦਾ ਜੁਰਮ ਦਾ ਵਾਧਾ ਕਰਕੇ ਪਰਚਾ ਦਰਜ ਕੀਤਾ ਸੀਗਾ।
ਸਰ, ਇਹ ਮਾਮਲਾ ਸੀ ਕੀ ਸੀ ਇਹ?
ਇਹਨਾਂ ਦੀ ਆਪਸੀ ਲੜਾਈ ਸੀ, ਪਹਿਲਾਂ ਰੰਜਿਸ਼ ਸੀ ਉਹਨਾਂ ਦੀ ਆਪਸੀ ਲੜਾਈ ਝਗੜੇ ਦੀ।
ਥਾਣੇ ਵੀ ਆਈ ਸੀ ਸਰ ਇਹ ਦਰਖਾਸਤ ਆਈ ਸੀ ਕੁਛ ਇਹਨਾਂ ਦੀ ਆਪਸੀ ਲੜਾਈ ਦੀ ਪਹਿਲਾਂ?
ਨਹੀਂ, ਸਾਡੇ ਕੋਲ ਨਹੀਂ, ਸਾਡੇ ਕੋਲ ਤੇ ਰਜਿੰਦਰਾ ਹਸਪਤਾਲ ਆਈ ਸੀ, ਉਹਦੇ ਬਿਆਨ ਦੇ ਆਧਾਰ ਤੇ ਹਰਜੋਤ ਸਿੰਘ ਦੇ ਸਾਥੀਆਂ ਦੇ ਬਿਆਨ ਦੇ ਆਧਾਰ ਤੇ।
ਹੋਈ ਹੈ ਅੰਕਿਤ ਦੀ?
24 ਸਾਲ।
ਤੇ ਹੁਣ ਇਹਦੀ ਮੌਤ ਹੋ ਗਈ ਜੀ, ਇਲਾਜ ਦੌਰਾਨ ਮੌਤ ਹੋਈ ਹੈ?
ਇਹ ਦੌਰਾਨ ਇੱਥੇ ਇਲਾਜ ਦੇ ਦੌਰਾਨ ਦਾਖਲ ਸੀਗਾ ਰਜਿੰਦਰਾ ਹਸਪਤਾਲ। ਮਿਤੀ 13/7/25 ਨੂੰ ਘਰ ਲੈ ਗਏ ਸੀ ਇਹਨੂੰ ਇਲਾਜ ਵਾਸਤੇ, ਡਾਕਟਰ ਸਾਹਿਬ ਨੇ ਛੁੱਟੀ ਕਰ ਦਿੱਤੀ ਸੀ ਇਹਦੀ ਤੇ ਅੱਜ ਇਹਦੀ ਘਰ ਵਿਖੇ ਅਮਰਦਰਸ਼ਨ ਸਿੰਘ ਵਿਖੇ ਮੌਤ ਹੋ ਗਈ ਹੈ ਤੇ ਜਿਹਦੀ ਡੈੱਡ ਬੋਡੀ ਰਜਿੰਦਰਾ ਹਸਪਤਾਲ ਲਿਆਂਦੀ ਮੋਰਚਰੀ 'ਚ।
ਇਹਦੇ 'ਚ ਕੋਈ ਗ੍ਰਿਫਤਾਰੀ ਹੋਈ ਹੈ ਸਰ?
ਇਹ 'ਚ ਇੱਕ ਦੋਸ਼ੀ ਜਿਹੜਾ ਮੇਨ ਦੋਸ਼ੀ ਸੀ ਆਕਾਸ਼ ਕੁਮਾਰ ਬੁੱਢਲਾ, ਉਹਦੀ ਗ੍ਰਿਫਤਾਰੀ ਕਰ ਲਈ ਹੈ, ਚਾਰ ਦੋਸ਼ੀ ਬਾਕੀ ਨੇ।
ਲੇਕਿਨ ਪਰਿਵਾਰ ਵੱਲੋਂ ਸਰ ਇਹ ਇਲਜ਼ਾਮ ਲਾਏ ਗਏ ਕਿ ਰੋਸ ਵੀ ਦੇਖਾ ਗਿਆ ਕਿ ਪੂਰਨ ਸਿੰਘ ਜੀ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਇਲਜ਼ਾਮ ਲਾ ਰਹੇ ਆ।
ਨਹੀਂ ਪੂਰੀ ਨਹੀਂ, ਪੂਰੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ। ਅਸੀਂ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ, ਦੋਸ਼ੀ ਘਰੋਂ ਭੱਜੇ ਹੋਏ ਸੀਗੇ, ਜਿਹੜੇ ਪਟਿਆਲੇ ਵਿੱਚ ਵੀ ਨਹੀਂ ਸੀਗੇ, ਬਾਹਰ ਗਏ ਸੀ। ਅਸੀਂ ਨਾਲ ਲੱਗਦੇ ਸਟੇਟ ਹਰਿਆਣਾ ਵਿੱਚ ਵੀ ਤੇ ਜਿੱਥੇ ਜਿੱਥੇ ਵੀ ਥਾਂ ਸਾਨੂੰ ਸ਼ੱਕ ਪੈਂਦਾ ਉੱਥੇ ਉੱਥੇ ਰੇਡ ਕੀਤੀ ਹੈ।
ਹੁਣ ਕੋਈ ਥਾਣੇ ਵਾਧਾ ਹੋਏਗਾ ਸਰ, ਦਫਾ ਵਿੱਚ ਵਾਧਾ ਹੋਏਗਾ?
ਹਾਂਜੀ, ਇਹ 'ਚ ਕਤਲ ਦੀ ਧਾਰਾ 100 ਤਿੰਨ ਜਮਨ ਦੋ ਦਾ ਵਾਅਦਾ ਕਰਤਾ ਜੀ ਅਸੀਂ।
ਤੇ ਹੁਣ ਗ੍ਰਿਫਤਾਰੀ ਹੋ ਜੂਗੀ ਸਰ ਜਲਦ?
ਜਲਦੀ ਗ੍ਰਿਫਤਾਰੀ ਕਰ ਲਾਂਗੇ, ਜਲਦੀ ਦੋਸ਼ੀ ਜਲਦੀ ਗ੍ਰਿਫਤਾਰੀ ਕਰਾਂਗੇ।
ਪੋਸਟਮਾਰਟਮ ਹੋ ਗਿਆ ਜੀ ਇਹਨਾਂ ਦਾ?
ਨਹੀਂ, ਅੱਜ ਪੋਸਟਮਾਰਟਮ ਨੇ ਸੰਸਕਾਰ ਨਾਲ ਸਵੇਰੇ।